ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਤੇ ਆਪਾਂ ਚੱਲੇ ਅੱਜ ਲੁਧਿਆਣੇ ਸਰਸ ਮੇਲੇ ਤੇ, ਤੇ ਨਾਲ ਆਪਣੇ ਸੁਖਵਿੰਦਰ ਪੰਡੋਰੀ। ਪਹਿਲਾਂ ਵੀਰ ਹੋਣੀ ਰਾਏਕੋਟ ਮਿਲਣਗੇ ਆਪਾਂ ਨੂੰ, ਰਾਏਕੋਟ ਤੋਂ ਸਿੱਧਾ ਲੁਧਿਆਣਾ। ਤੇ ਆਪਾਂ ਚੱਲਣ ਲੱਗੇ ਹਾਂ ਇੱਥੋਂ ਸਾਢੇ ਕੁ ਅੱਠ ਨੌ ਵਜੇ, ਤੇ ਦੇਖਦੇ ਹਾਂ ਜਾ ਕੇ ਕਿਵੇਂ ਦਾ ਮਾਹੌਲ। ਤੇ ਆਪਣੇ ਕੋਲੇ ਸਾਈਕਲ ਹੈਗਾ ਮਰੀਡਾ ਦਾ, ਮਰੀਡਾ ਦਾ ਹਾਈਬ੍ਰਿਡ ਸਾਈਕਲ ਲੈ ਚੱਲੇ ਆਪਾਂ। ਤੇ ਇਹ ਹੈਗਾ ਨੌ ਤਿੰਨ ਗੇਅਰ, ਐਲਟਸ ਵਗੈਰਾ ਇਹਦੇ ਲੱਗਿਆ ਹੋਇਆ। ਇਹ ਜਾਲੂ ਆਪਣੇ ਨਾਲ ਅੱਜ ਸਾਥੀ ਆਪਣਾ ਮਰੀਡਾ ਦਾ। ਲਓ ਜੀ, ਆਪਾਂ ਪਿੰਡ ਮਾਣਕੀ ਤੋਂ ਚੱਲ ਪਏ ਆ ਤੇ ਸਾਈਕਲ ਆਪਣੇ ਕੋਲੇ ਮਰੀਡਾ ਆ, ਬਾਈ ਦਿਲਬਾਗ ਸਾਡਾ, ਠੀਕ ਆ। ਤੇ ਇੱਥੋਂ ਜਾਵਾਂਗੇ ਆਪਾਂ ਕਸਬਾ ਜਲਮਾਣਾ ਲੋਹਟਬੱਦੀ, ਲੋਹਟਬੱਦੀ ਤੋਂ ਆਪਾਂ ਚੜ੍ਹ ਜਾਣਾ ਸਿੱਧਾ ਰੋਡ ਰਾਏਕੋਟ ਮਲੇਰਕੋਟਲੇ ਵਾਲਾ। ਇਹ ਪਿੰਡ ਮਾਣਕੀ, ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਮਾਣਕੀ। ਆਪਾਂ ਚੜ੍ਹ ਗਏ ਕਸਬੇ ਵਾਲਾ ਰੋਡ, ਚੱਲੇ ਪਿੰਡ ਕਸਬੇ ਨੂੰ, ਕਸਬੇ ਤੋਂ ਜਲਮਾਣਾ, ਜਲਮਾਣੇ ਤੋਂ ਲੋਹਟਬੱਦੀ, ਸਿੱਧਾ ਰਾਏਕੋਟ। ਲਓ ਜੀ, ਆਪਣੀ ਐਂਟਰੀ ਹੋ ਗਈ ਪਿੰਡ ਕਸਬੇ। ਕਸਬੇ ਤੋਂ ਚੱਲੇ ਆਪਾਂ ਹੁਣ ਸਿੱਧਾ ਜਲਮਾਣੇ। ਇਹ ਆ ਪਿੰਡ ਕਸਬਾ। ਪਿੰਡ ਕਸਬਾ, ਕਸਬਾ ਭਰਾਲ ਕਹਿ ਦਿੰਦੇ ਇਹਨੂੰ। ਇਹ ਆ ਜਲਮਾਣੇ ਪਿੰਡ ਦਾ ਸੂਆ। ਤੇ ਐਂਟਰੀ ਬਹੁਤ ਸੋਹਣੀ ਆ ਤੇ ਬਾਹਰ-ਬਾਹਰ ਡੇਰਾ ਬਣਿਆ ਹੋਇਆ। ਤੇ ਸਾਹਮਣੇ ਰਹਿ ਜਾਂਦਾ ਜਲਮਾਣੇ ਦਾ ਸਕੂਲ ਤੇ ਇੱਕ ਬਣਿਆ ਹੋਇਆ ਇੱਥੇ ਹਸਪੀਟਲ। ਜਿਵੇਂ ਕਿ ਬਹੁਤ ਛੋਟਾ ਪਿੰਡ ਆ, ਬਹੁਤ ਵਧੀਆ ਸਹੂਲਤਾਂ ਨੇ ਇੱਥੇ। ਸਕੂਲ ਵੀ ਬਹੁਤ ਸੋਹਣਾ ਬਣਿਆ ਹੋਇਆ, ਜਿਹਦੇ ਵਿੱਚ ਗੁਰਸਿੱਖੀ ਦੀਆਂ ਕਲਾਸਾਂ, ਗੁਰਮਤਿ ਵਿੱਦਿਆ, ਠੀਕ ਹੈ, ਸਾਰਾ ਕੁਝ, ਜਿਵੇਂ ਕਹਿ ਦਈਏ ਮਿਊਜ਼ਿਕ, ਸਾਰਾ ਸਾਰਾ ਸਿਸਟਮ ਹੀ ਇੱਥੇ ਸਿਖਾਇਆ ਜਾਂਦਾ ਬੱਚਿਆਂ ਨੂੰ। ਲਾ ਯੂਨੀਫਾਰਮ ਤੋਂ ਪੂਰਾ ਵਧੀਆ ਗੁਰਸਿੱਖੀ ਵੱਲ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ। ਪਿੰਡ ਜਲਮਾਣਾ। ਇਹ ਆ ਸਕੂਲ ਪਿੰਡ ਜਲਮਾਣੇ ਦਾ। ਤੇ ਨਾਲ ਹੀ ਇੱਧਰ ਗਰਾਊਂਡ ਆ ਗਿਆ ਬੱਚਿਆਂ ਵਾਲਾ, ਖੇਡ ਰਹੇ ਆ ਬੱਚੇ। ਤੇ ਆ ਗਿਆ ਆਪਣਾ ਹਸਪੀਟਲ।
ਇੱਥੋਂ ਪਿੰਡ ਐਂਟਰੀ ਜਲਮਾਣੇ ਦੀ। ਇਹ ਜਲਵਾਣਾ ਪਿੰਡ। ਜਲਵਾਣੇ ਤੋਂ ਬਾਅਦ ਆਪਣਾ ਪਿੰਡ ਆ ਗਿਆ ਲੋਹਟਬੱਦੀ ਆ ਜਾਣਾ। ਲੋਹਟਬੱਦੀ ਹੋ ਕੇ ਫਿਰ ਸਿੱਧਾ ਰਾਏਕੋਟ ਮਲੇਰਕੋਟਲਾ ਰੋਡ। ਅੱਜ ਕੱਲ੍ਹ ਕਿੱਕਰਾਂ ਪਿੰਡਾਂ ਦੇ ਵਿੱਚ ਦੇਖਣੋਂ ਬਿਲਕੁਲ ਹੀ ਗਈਆਂ, ਤੇ ਜਿਹੜੀਆਂ ਕਿੱਕਰਾਂ ਨੇ ਜਲਮਾਣੇ ਨਹਿਰ ਦੇ ਉੱਤੇ ਨੇ ਪੂਰੀਆਂ, ਬਹੁਤ ਕਿੱਕਰਾਂ ਨੇ ਕਹਿਣ ਦਾ ਮਤਲਬ। ਤੇ ਆਪਾਂ ਪਹੁੰਚ ਗਏ ਜਲਮਾਣੇ ਨਹਿਰ ਦੇ ਉੱਪਰ। ਇਹ ਹੈਗੀ ਆ ਜਲਮਾਣੇ ਪਿੰਡ ਦੀ ਨਹਿਰ। ਹੁਣ ਆਪਾਂ ਜਲਮਾਣਾ ਨਿਕਲ ਕੇ ਪਿੰਡ ਲੋਹਟਬੱਦੀ ਵੱਲ ਨੂੰ ਚੱਲ ਪਏ। ਜਿਹੜਾ ਲੋਹਟਬੱਦੀ ਪਿੰਡ ਆ, ਉਹ ਜ਼ਿਲ੍ਹਾ ਲੁਧਿਆਣੇ 'ਚ ਪੈ ਜਾਂਦਾ ਤੇ ਰਹਿ ਜਾਂਦਾ ਉਹ ਮਲੇਰਕੋਟਲਾ ਰਾਏਕੋਟ ਰੋਡ ਤੇ। ਬਸ ਉੱਥੋਂ ਆਪਾਂ ਸਿੱਧਾ ਰਾਏਕੋਟ ਨੂੰ ਹੋ ਜਾਂਗੇ ਲੋਹਟਬੱਦੀ ਜਾ ਕੇ। ਆਪਾਂ ਐਂਟਰ ਹੋ ਗਏ ਲੋਹਟਬੱਦੀ ਪਿੰਡ ਤੇ ਸਾਹਮਣੇ ਆਪਣੇ ਆ ਗਿਆ ਰਾਏਕੋਟ ਮਲੇਰਕੋਟਲਾ ਰੋਡ, ਤੇ ਆਪਾਂ ਰਾਏਕੋਟ ਮਲੇਰਕੋਟਲਾ ਰੋਡ ਚੱਲਣ ਲੱਗੇ ਆ। ਆ ਗਿਆ ਰਾਏਕੋਟ ਮਲੇਰਕੋਟਲਾ ਰੋਡ ਤੇ ਆਪਾਂ ਖੱਬੇ ਹੱਥ ਨੂੰ ਮੁੜਿਆ। ਖੱਬੇ ਹੱਥ ਨੂੰ ਆਪਣੇ ਹੈਗਾ ਰਾਏਕੋਟ ਤੇ ਸੱਜੇ ਹੱਥ ਨੂੰ ਸੀਗਾ ਆਪਣੇ ਮਲੇਰਕੋਟਲਾ। ਤੇ ਹੁਣ ਆਪਾਂ ਚੱਲੇ ਰਾਏਕੋਟ। ਰਾਏਕੋਟ ਆਪਣੇ ਸੱਜਣ ਮਿੱਤਰ ਸੁਖਵਿੰਦਰ ਪੰਡੋਰੀ ਉਡੀਕ ਰਿਹਾ ਮੂਹਰੇ ਖੜ ਕੇ, ਕਿਉਂਕਿ ਉਹਨਾਂ ਨੂੰ ਉੱਥੋਂ ਨੇੜੇ ਪੈਂਦਾ ਸੀ, ਨੌਂ ਕਿਲੋਮੀਟਰ ਸੀ। ਲੋਹਟਬੱਦੀ ਤੋਂ ਜਿਹੜੀ ਆਹ ਸੜਕ ਆ, ਇਹ ਪਿੰਡ ਛਪਾਰ ਜਿੱਥੇ ਮੇਲਾ ਲੱਗਦਾ ਹੁੰਦਾ ਉੱਧਰ ਨੂੰ ਚਲਿਆ ਜਾਂਦਾ। ਤੇ ਆ ਕਰਤਾਰ ਸਿੰਘ ਸਰਾਭੇ ਦੀ ਯਾਦਗਾਰੀ। ਪਿੰਡ ਪਹੁੰਚ ਗਏ ਆਪਾਂ ਕਲਸੀਆਂ। ਕਲਸੀਆਂ ਪਿੰਡ ਪਹੁੰਚ ਗਏ ਆਪਾਂ। ਐਦੂ ਬਾਅਦ ਭੈਣੀ ਬੜਿੰਗਾ ਸੁਖਾਣਾ। ਇਹ ਪਿੰਡ ਆ ਗਿਆ ਸੁਖਾਣਾ, ਪਿੰਡ ਸੁਖਾਣਾ, ਸੁਖਾਣੇ ਦਾ ਪ੍ਰਾਇਮਰੀ ਸਕੂਲ ਆ ਪਿੰਡ ਸੁਖਾਣਾ, ਜ਼ਿਲ੍ਹਾ ਲੁਧਿਆਣਾ। ਇਸ ਤੋਂ ਬਾਅਦ ਭੈਣੀ ਬੜਿੰਗਾ, ਇਸ ਤੋਂ ਬਾਅਦ ਪਿੰਡ ਭੈਣੀ ਬੜਿੰਗਾ ਆ ਜਾਣਾ, ਜਿੱਥੋਂ ਦੇ ਪ੍ਰਿੰਸੀਪਲ ਆਪਾਂ ਨੂੰ ਪਲੱਸ ਵਨ ਪਲੱਸ ਟੂ ਦੇ ਵਿੱਚ ਪੜ੍ਹਾਉਂਦੇ ਰਹੇ ਭੈਣੀ ਬੜਿੰਗਾ ਦੇ ਸਰਦਾਰ ਪ੍ਰਿੰਸੀਪਲ ਸ਼ੰਬਰ ਸਿੰਘ ਜੀ। ਇਹ ਸਰਕਾਰੀ ਸਕੂਲ ਭੈਣੀ ਬੜਿੰਗਾ ਦਾ, ਭੈਣੀ ਬੜਿੰਗਾ ਦਾ ਸਰਕਾਰੀ ਸਕੂਲ ਆ ਗਿਆ ਇਹ, ਤੇ ਆਪਾਂ ਐਂਟਰ ਹੋ ਗਏ ਭੈਣੀ ਬੜਿੰਗਾ। ਲਓ ਜੀ, ਰਾਏਕੋਟ ਵਾਲਿਆਂ ਨੇ ਆਪਣਾ ਕਰਤਾ ਸਵਾਗਤ। ਜਗਰਾਉਂ, ਬਰਨਾਲਾ, ਮੁੱਲਾਪੁਰ ਆਪਾਂ ਨੂੰ ਇੱਥੋਂ ਇਕੱਤੀ ਕਿਲੋਮੀਟਰ, ਲੁਧਿਆਣਾ ਆਪਾਂ ਨੂੰ ਇੱਥੋਂ ਬਿਆਲੀ ਪੈ ਜਾਣਾ। ਤੇ ਅੱਗੇ ਬਾਈ ਖੜੇ ਆਪਣੇ ਸੁਖਵਿੰਦਰ ਪੰਡੋਰੀ। ਆਪਾਂ ਰਾਏਕੋਟ ਤੋਂ ਇੱਕ ਕਿਲੋਮੀਟਰ ਦੂਰ।
ਸਪੀਡ ਆਪਣੀ ਤੁਸੀਂ ਚੈੱਕ ਕਰ ਸਕਦੇ ਹੋ, ਵੀਹ ਪੱਚੀ ਕੁ ਦੀ ਸਪੀਡ ਤੇ ਆਪਾਂ ਵੀਹ ਪੱਚੀ ਕੁ ਦੀ ਸਪੀਡ ਤੇ ਜਾ ਰਹੇ ਹਾਂ ਆਪਾਂ। ਆਪਾਂ ਕਰ ਚੁੱਕੇ ਹਾਂ ਐਂਟਰੀ ਰਾਏਕੋਟ। ਅੱਗੇ ਆਊਗਾ ਤਾਜਪੁਰ ਚੌਂਕ। ਤਾਜਪੁਰ ਚੌਂਕ ਤੋਂ ਬਾਅਦ ਆਪਾਂ ਨਿਕਲ ਜਾਣਾਗਾ ਲੁਧਿਆਣਾ ਬਾਈਪਾਸ। ਇਹ ਆ ਗਿਆ ਤਾਜਪੁਰ ਰੋਡ, ਜਿੱਧਰੋਂ ਚਿੱਟੀ ਗੱਡੀ ਆਈ ਹੁੰਦਾ ਬਾਈ, ਇੱਧਰ ਸਰਾਭੇ ਵੱਲ ਨੂੰ ਮੁੜ ਜਾਂਦਾ ਇਹ ਰਸਤਾ ਤੇ ਅੱਗੇ ਨਿਕਲ ਜਾਂਦਾ ਲੁਧਿਆਣਾ। ਦੀਵਾਲੀ ਕਰਕੇ ਬਾਜ਼ਾਰਾਂ 'ਚ ਰੌਣਕਾਂ ਸ਼ੁਰੂ ਹੋ ਗਈਆਂ ਤੇ ਆਪਾਂ ਆ ਗਏ ਲੁਧਿਆਣਾ ਬਰਨਾਲਾ ਰੋਡ ਤੇ। ਸਿੱਧਾ ਲੁਧਿਆਣੇ ਨੂੰ ਲੰਘ ਜਾਂਦਾ ਤੇ ਖੱਬੇ ਹੱਥ ਮੁੜ ਜਾਂਦਾ ਬਰਨਾਲੇ ਨੂੰ। ਇਹ ਆ ਗਿਆ ਹਰੀ ਸਿੰਘ ਨਲੂਆ ਚੌਂਕ। ਲਓ ਜੀ, ਲੁਧਿਆਣਾ ਮੁੱਲਾਪੁਰ ਤੇ ਆ ਗਿਆ ਬਾਬਾ ਹਰੀ ਸਿੰਘ ਨਲੂਆ ਚੌਂਕ। ਇੱਥੋਂ ਆਪਾਂ ਸਿੱਧਾ ਚਲੇ ਜਾਣਾ ਲੁਧਿਆਣੇ ਨੂੰ ਤੇ ਇੱਧਰ ਨੂੰ ਮੁੜ ਜਾਂਦਾ ਬਰਨਾਲਾ। ਤੇ ਬਾਈ ਮਿਲਦੇ ਆ ਇੱਥੇ ਆਪਣੇ ਸੁਖਵਿੰਦਰ। ਆਹ ਲੁਧਿਆਣੇ ਨੂੰ ਜਾਂਦਾ। ਆਪਾਂ ਇੱਧਰ ਨੂੰ ਚਾਲੇ ਪਾਉਣੇ ਆ ਤੇ ਉਹ ਸਾਹਮਣੇ ਆਏ ਸੀਗੇ। ਇੱਧਰ ਹੈਗਾ ਰਾਏਕੋਟ ਤੇ ਇੱਧਰੋਂ। ਲਓ ਜੀ, ਆਪਣੇ ਮਿੱਤਰ ਪਹੁੰਚ ਗਏ ਸੁਖਵਿੰਦਰ ਪੰਡੋਰੀ ਤੇ ਅਸੀਂ ਰਾਏਕੋਟ ਇਕੱਠੇ ਹੋ ਗਏ।
ਉਧਰ ਆ ਚਲੀਏ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ
ਹਾਂ, ਆ ਜਾ ਉਧਰ ਮੈਨੂੰ ਲੁਧਿਆਣੇ।
ਬਾਈ। ਸੁਖਵਿੰਦਰ ਪੰਡੋਰੀ, ਕੁਲਵਿੰਦਰ ਦੇ ਕੁਲਵਿੰਦਰ ਢਿੱਲੋਂ ਦੇ ਗੀਤਾਂ 'ਚ ਸੁਣਿਆ ਹੀ ਆ।
ਉਹ ਮੈਂ ਫਸਿਆ
ਹੈ ਕੀ ਕਹਿੰਦਾ ਹੁੰਦਾ?
ਪੰਡੋਰੀ ਵਾਲਾ ਆ ਕੇ ਮਿਲ ਜਾ ਪਿੰਡ ਪੰਡੋਰੀ।
ਹਾਂ, ਉਹ ਆ ਪੰਡੋਰੀ ਇਹ।
ਤੇ ਆ ਜਾਓ, ਚੱਲਦੇ ਆ ਮੇਲੇ ਤੇ, ਦਿਖਾਉਣਾ ਤੁਹਾਨੂੰ ਮੇਲੇ ਦਾ ਪ੍ਰੋਗਰਾਮ।
ਠੀਕ ਹੈ ਜੀ,
ਸਰਸ ਮੇਲਾ ਲੁਧਿਆਣਾ। ਮੈਂ ਤੇ ਬਾਈ ਬਲਦੀਪ ਮਾਣਕੀ ਤੋਂ।
ਠੀਕ ਹੈ ਜੀ,
ਸਵਾਬੀ ਅੱਜ ਉਹੀ ਵੈਸੀ ਮਾੜਾ ਜਿਹਾ ਕਾਲ ਕਰ ਲਈ, ਇਹ ਤਿਆਰ ਸੀ, ਕਹਿੰਦਾ ਚੱਲ, ਤੇ ਦੋਨਾਂ ਦਾ ਸਾਥ ਬਣ ਗਿਆ।
ਠੀਕ ਆ ਬਾਈ।
ਆ ਜਾ, ਤੈਨੂੰ ਵੀ ਲੈ ਚੱਲੀ ਫਿਰ ਮੈਂ ਨਾ ਆ ਜਾ। ਹੁਣ ਮੈਂ ਥੋੜਾ ਬਿਜੀ।
ਆਪਾਂ ਤੁਰ ਪਏ ਸੀਗੇ ਰਾਏਕੋਟ ਤੋਂ ਤੇ ਆਪਾਂ ਪਹੁੰਚਣ ਵਾਲੇ ਆ ਹਲਵਾਰੇ ਪਿੰਡ। ਹਲਵਾਰੇ ਤੋਂ ਅੱਗੇ ਸੁਧਾਰ, ਸੁਧਾਰ ਤੋਂ ਮੁੱਲਾਪੁਰ, ਮੁੱਲਾਪੁਰ ਤੋਂ ਸਿੱਧਾ ਲੁਧਿਆਣਾ। ਸੁਖਵਿੰਦਰ ਪੰਡੋਰੀ, ਸੁਖਵਿੰਦਰ ਪੰਡੋਰੀ ਬਾਈ।
ਆਨੰਦ ਲਓ, ਆਨੰਦ ਲਓ।
ਆਨੰਦ ਲਓ ਜੀ, ਆਨੰਦ।
ਲਓ ਜੀ, ਆਪਾਂ ਪਹੁੰਚ ਗਏ ਪਿੰਡ ਨੂਰਪੁਰੇ। ਇਹ ਪੈ ਜਾਂਦਾ ਲੁਧਿਆਣਾ ਰਾਏਕੋਟ ਰੋਡ ਤੇ। ਅੱਗੇ ਪਿੰਡ ਹਲਵਾਰਾ ਤੇ ਅੱਗੇ ਆਊਗਾ ਸੁਧਾਰ। ਪਹਿਲਾਂ ਆਪਾਂ ਨੂਰਪੁਰਾ ਪਿੰਡ ਨਿਕਲਿਆ ਏ ਤੇ ਅੱਗੇ ਆਊਗਾ ਸੁਧਾਰ, ਇਹ ਪਿੰਡ ਹਲਵਾਰਾ। ਹਾਂਜੀ ਬਾਬਿਓ, ਕਾਇਮ ਹੋ?
ਹਾਂਜੀ, ਪੂਰੇ ਆਨੰਦ ਮੰਗਲ, ਆਨੰਦ ਮੰਗਲ।
ਆਨੰਦ ਮੰਗਲ। ਠੀਕ ਆ ਜੀ, ਆਪਾਂ ਪਹੁੰਚ ਗਏ ਹਲਵਾਰੇ ਇੱਥੋਂ।
ਹਲਵਾਰੇ ਪਹੁੰਚ ਗਏ ਆ, ਆਰਾਮ ਨਾਲ ਜਾਂਦੇ ਆ ਸਹਿਜੇ ਸਹਿਜੇ। ਹੁਣ ਸੁਧਾਰ ਪਹੁੰਚ ਗਏ, ਜੂਸ ਦਾ ਪੀਵਾਂਗੇ, ਚਾਹ ਚੂਹ ਪੀਵਾਂਗੇ, ਦੇਖਾਂਗੇ ਕੀ ਸਬੱਬ ਬਣਦਾ।
ਹਾਂ ਜੀ ਹਾਂ,
ਲੈਨੇ ਆ ਲੁਤਫ ਫੇਰ ਮੇਲੇ ਦਾ।
ਪੀਣਾ ਮੈਂ ਕਿਹਾ।
ਨਹੀਂ ਨਹੀਂ, ਤੇ ਲੱਗੂਗਾ ਤੇ
ਅੱਛਾ ਚਲੋ,
ਰਾਤ ਰਾਤ ਨੂੰ
ਆਪਾਂ ਪਹੁੰਚ ਗਏ ਸੁਧਾਰ।
ਸੁਧਾਰ ਜੀ,
ਸੁਧਾਰ ਪਹੁੰਚ ਗਏ, ਸੁਧਾਰ ਜ਼ਿਲ੍ਹਾ ਲੁਧਿਆਣਾ,
ਜਿੱਥੇ ਦਾ ਕਾਲਜ ਮਸ਼ਹੂਰ ਆ,
ਜਿੱਥੇ ਦਾ ਕਾਲਜ ਪੂਰਾ ਮਸ਼ਹੂਰ ਆ ਭਾਈ ਸੁਧਾਰ ਦਾ, G H E Khalsa college Sudhar ਭਾਈ।
G H E Khalsa college Sudhar. ਦਸ ਜੀ ਤੋਂ ਬੀਏ ਕਰਨ ਲੱਗੇ ਸੀ, ਪੂਰੀ ਨਹੀਂ ਪਾਈ।
ਅੱਛਾ ਜੀ, ਠੀਕ ਆ ਠੀਕ ਆ ਜੀ। ਤੇ ਅੱਧ ਚ ਟਰੈਕਟਰ ਦੇ ਸਟੀਅਰਿੰਗ ਫੜਨਾ ਪਿਆ।
ਹਾਂ, ਤੇ ਆਪਾਂ ਪੀਏ ਜੂਸ
ਠੀਕ ਆ ਠੀਕ ਆ ਜੀ।
ਆ
ਸੁਧਾਰ ਆ ਕੇ ਕਹਿੰਦੇ ਮੁੰਡੇ ਜੂਸ ਪੀਣ ਲੱਗ ਗਏ।
ਥੋੜਾ ਦੇਰ ਐਨਰਜੀ ਹੈ ਦੁਬਾਰੇ ਭਾਈ ਜੂਸ ਪੀਣ ਤੋਂ ਬਾਅਦ।
ਚੱਕ ਲੀਆਂ ਗੱਡੀਆਂ ਕਹਿੰਦੇ ਫੇਰ ਮੁੰਡਿਆਂ ਨੇ ਜੂਸ ਪੀਣ ਤੋਂ ਬਾਅਦ ਚੱਕ ਲੀਆਂ ਗੱਡੀਆਂ ਫੇਰ ਸੁਧਾਰ ਤੋਂ। ਹੈ ਹੁਣ ਚੱਲੀਏ ਮੁੱਲਾਪੁਰ ਫਿਰ,
ਹਾਂ, ਹੁਣ ਮੁੱਲਾਪੁਰ, ਮੁੱਲਾਪੁਰ ਤੋਂ ਬਾਅਦ ਸਿੱਧਾ ਜਮਾ ਜਮਾ ਕੰਮ ਲੈ ਰਿਹਾ।
ਜਮਾਂ ਹੀ ਨੇੜੇ ਆ ਕੰਮ। ਆ ਗਿਆ ਕਾਲਜ ਸੁਧਾਰ, ਸੁਧਾਰ ਕਾਲਜ ਦੀ ਬਿਲਡਿੰਗ ਤੇ ਲੁਧਿਆਣਾ ਰਾਏਕੋਟ ਰੋਡ। ਸੁਧਾਰ ਤੋਂ ਆਪਾਂ ਚੱਲੇ ਹੁਣ ਮੁੱਲਾਪੁਰ। ਮੁੱਲਾਪੁਰ ਐਂਟਰੀ ਹੋ ਚੁੱਕੀ ਆ ਤੇ ਸਾਹਮਣੇ ਪੁਲ, ਪੁਲ ਚੜ੍ਹ ਕੇ ਲੁਧਿਆਣਾ ਫਿਰੋਜ਼ਪੁਰ ਰੋਡ ਆ ਜਾਣਾ ਸਾਹਮਣੇ, ਲੁਧਿਆਣਾ ਜਗਰਾਉਂ ਫਿਰੋਜ਼ਪੁਰ ਰੋਡ। ਉਹ ਸਾਹਮਣੇ ਤੋਂ ਪੁਲ ਚੜ੍ਹਦਾ, ਉਹ ਸਾਹਮਣੇ ਤੋਂ।
ਬਾਈ ਸੁਖਵਿੰਦਰ ਪੰਡੋਰੀ, ਜਿਹੜੇ ਲੇਹ ਲਦਾਖ ਕਰਕੇ ਆਏ ਆ ਆਪਣੇ ਮਿੱਤਰ। ਲੇਹ ਲਦਾਖ ਤੋਂ ਬਾਅਦ ਇੱਧਰ ਵੀ ਜਾ ਆਏ ਕੰਨਿਆ ਕੁਮਾਰੀ। ਲਓ ਜੀ, ਹੁਣ ਚੜ੍ਹਨੀ ਆ ਚੜ੍ਹਾਈ ਪੁਲ ਦੀ ਲੇਹ ਵਾਂਗੂ, ਜਿਵੇਂ ਲੇਹ ਦੀਆਂ ਚੜ੍ਹਾਈਆਂ ਹੁੰਦੀਆਂ ਨੇ ਨਾ। ਕਰ ਲਏ ਗੇਅਰ ਛੋਟੇ, ਗੇਅਰ ਛੋਟੇ ਕਰਕੇ ਲੱਤਾਂ ਵੱਧ ਵੱਜਦੀਆਂ ਨੇ ਤੇ ਹੁਣ ਪੁਲ ਚੜ੍ਹਨ ਲੱਗਿਆ। ਗੇਅਰਾਂ ਵਾਲਿਆਂ ਸਾਈਕਲਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਸਿੰਗਲ ਸਪੀਡ ਗੇਅਰ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਇਹਨਾਂ ਨਾਲ ਕੋਈ ਦਿੱਕਤ ਨਹੀਂ ਆਉਂਦੀ, ਬੰਦਾ ਰਿਲੈਕਸ ਹੋ ਕੇ ਚੜ੍ਹੀ ਜਾਂਦਾ। ਇਹ ਆ ਮੁੱਲਾਪੁਰ ਦਾ ਪੁਲ। ਹੋਰ ਰੇਲਵੇ ਟਰੈਕ ਮੁੱਲਾਪੁਰ। ਆਹੋ ਮੈਟ ਜਿਹਾ ਲਿਆਉਂਦੇ ਇੱਕ। ਆਪਾਂ ਆ ਗਏ ਮੁੱਲਾਪੁਰ ਤੇ ਸਾਹਮਣੇ ਸੱਜੇ ਹੱਥ ਲੁਧਿਆਣੇ ਨੂੰ ਤੇ ਖੱਬੇ ਹੱਥ ਜਗਰਾਉਂ ਨੂੰ ਫਿਰੋਜ਼ਪੁਰ, ਤੇ ਅੱਗੇ ਲੱਗਿਆ ਬੋਰਡ ਮਨੁੱਖਤਾ ਦੀ ਸੇਵਾ ਮਿੰਟੂ ਵੀਰ। ਹਸਨਪੁਰ ਇੱਥੇ ਨੇੜੇ ਹੀ ਆ ਆਪਣੇ ਮੁੱਲਾਪੁਰ ਦੇ, ਜਿੱਥੇ ਬਾਈ ਮਿੰਟੂ ਮਨੁੱਖਤਾ ਦੀ ਸੇਵਾ ਕਰਦੇ ਆ। ਤੇ ਇੱਥੋਂ ਆਪਾਂ ਮੁੜਨਾ ਹੁਣ ਸੱਜੇ ਹੱਥ, ਸੱਜੇ ਹੱਥ ਨੂੰ ਲੁਧਿਆਣਾ ਤੇ ਖੱਬੇ ਹੱਥ ਆ ਰਹਿ ਜਾਂਦਾ ਇੱਧਰ ਫਿਰੋਜ਼ਪੁਰ ਜਗਰਾਉਂ। ਲਓ ਜੀ, ਆਪਾਂ ਨਿਕਲ ਆਏ ਮੁੱਲਾਪੁਰ ਤੋਂ ਬਾਹਰ ਤੇ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਚੱਲਦੇ ਆ ਅੱਗੇ। ਬਸ ਪੀ ਯੂ ਨਾਲ ਹੀ ਆ ਯੂਨੀਵਰਸਿਟੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣੇ, ਐਂਟਰੀ ਹੋ ਚੁੱਕੀ ਆ ਆਪਣੀ ਲੁਧਿਆਣੇ ਡੀ ਮਾਰਟ। ਆਪਣੀ ਹੋ ਗਈ ਐਂਟਰੀ ਪੌਣੇ ਕੁ ਬਾਰਾਂ, ਬਾਰਾਂ ਕੁ ਵਜੇ ਐਂਟਰੀ ਹੋ ਗਈ ਇੱਥੇ। ਆਪਾਂ ਨੌ ਕੁ ਵਜੇ ਚੱਲੇ ਸੀਗੇ ਪਿੰਡ ਤੋਂ। ਆਪਾਂ Firozpur road B M M D mall, M B D mall ਵੱਲ, ਐਮ ਬੀ ਡੀ ਮਾਲ ਵੱਲ ਫਿਰਦੇ ਹਾਂ ਆਪਾਂ।
ਲਓ ਜੀ, ਪਹੁੰਚ ਗਏ ਪੀਏਯੂ ਯੂਨੀਵਰਸਿਟੀ। ਇਹ ਪੀਏਯੂ ਦਾ ਐਂਟਰੀ ਰਸਤਾ ਗਾ। ਜਦੋਂ ਆਪਾਂ ਐਂਟਰ ਹੋ ਕੇ ਅੰਦਰ ਨੂੰ ਜਾਂਦੇ ਹਾਂ, ਬਹੁਤ ਸੋਹਣਾ ਰਸਤਾ ਬਣਿਆ ਹੋਇਆ, ਆਲੇ ਦੁਆਲੇ ਗਰੀਨਰੀ ਪੂਰੀ, ਦਰਖਤ ਹੀ ਦਰਖਤ ਤੇ ਸਾਹਮਣੇ ਖੇਤੀਬਾੜੀ ਕਾਲਜ। ਲਓ ਜੀ, ਪਹੁੰਚ ਗਏ ਸਰਸ ਮੇਲਾ ਲੁਧਿਆਣਾ। ਦੇਖਦੇ ਹਾਂ ਭਾਈ ਕੀ ਕੀ ਆ ਇੱਥੇ ਸਿਸਟਮ। ਪਹਿਲਾਂ ਹੀ ਘੇਰ ਲਿਆ ਭਾਈ। ਮੈਡੀਕਲ ਵਾਲੀ ਨੌਲੇਜ ਲੈਣ ਲੱਗ ਗਿਆ ਬਾਈ। ਇਹ ਐਂ ਵਧੀਆ ਸਾਡੇ ਐਂ ਵਧੀਆ ਲੱਗਦੇ ਆ। ਹੈਂ, ਸਜਾਵਟ ਪੂਰੀ ਘੈਂਟ। ਰਾਮ ਕੁਰਸੀ ਕਹਿ ਦਿੰਦੇ ਨੂੰ, ਰਾਮ ਕੁਰਸੀ। ਆਹ ਕਲਾਕਾਰੀ ਹੈ ਨਾ ਕਿ ਨਹੀਂ? ਲੱਕੜ ਦੀ ਮਹਾ ਕਲਾਕਾਰੀ ਹੈ ਪੂਰੀ ਘੈਂਟ ਚੀਜ਼ ਹੈ ਨਾ।
ਦੇਖੀ ਜਾ ਪਰ।
ਹੂੰ।
पहले हटवा दी, उसको भी मेरे हटवाया, उसका भी हटवाया, मेरे भी हटवाया।
ਮੈਕਸ।
ਸਾਰੇ ਟੀਚਰਸ ਨੂੰ ਸਾਰੇ ਟੀਚਰਸ।
ਤੋਂ ਇਲਾਵਾ ਮੇਲੇ ਦੇ ਵਿੱਚ ਬੱਚਿਆਂ ਲਈ ਝੂਲੇ, ਖੇਡਾਂ, ਹਰ ਤਰ੍ਹਾਂ ਦਾ ਮਾਹੌਲ ਹੈ ਤੇ ਸਕੂਲੀ ਬੱਚੇ ਵੀ ਪਹੁੰਚੇ ਹੋਏ ਨੇ ਮੇਲੇ ਦਾ ਆਨੰਦ ਲੈਣ।
ਜਿਹੜੇ ਪਹਿਲੀ ਵਾਰ ਬਹਿੰਦੇ ਆ ਉਹਦਾ ਬਾਹਲਾ ਡਰਦੇ ਆ। ਤਾਂ ਹੀ ਲੇਰਾਂ ਕੱਢੀਆਂ ਪਈਆਂ। ਮਾਹੌਲ ਕਿਹੜਾ ਹੀ ਹੈ।
ਕਿਹੜਾ ਆ ਫੋਟੋ ਕਰਾਵੇ ਮਿਕਸ ਇਹਦਾ ਆਲੂਆਂ ਚ ਪਾਉਣ ਦੀ ਖਾਤਰ ਹੀ ਨਾ। ਹਾਂ, ਉਹੀ ਕੋਰੋਮੰਡਲ ਦਾ ਹੁੰਦਾ ਹੁੰਦਾ ਦਾਣੇਦਾਰ। ਹਾਂ, ਅੰਦਾਜ਼ਾ। ਹਾਂ, ਇੱਥੇ
ਆਹ ਉਹ ਸਟੇਜ ਆ ਜਿੱਥੇ ਸਰਤਾਜ ਲੱਗਦਾ ਤੇ ਗੁਰਦਾਸ ਮਾਨ ਬਾਈ ਸ਼ਾਮ ਨੂੰ ਲੱਗਦੇ ਆ ਇੱਥੇ ਸਰਤਾਜ। ਇੱਧਰ ਗਾਰਾ ਹੀ ਬਹੁਤ ਆ, ਰਹਿਣ ਦੋ, ਖਰਾਬ ਆ ਇੱਧਰ ਕੰਮ। ਚਲੋ ਨਾਲ ਨਾਲ ਦੀ ਨਿਕਲ ਜਾਓ।
ये चल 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 आगे चल, उधर ही खड़े तुम आ जाओ।
बुक में घुस जाते हो, पढ़ाई तुमसे होती नहीं है।
हाँ, कॉलेज में कभी पढ़ाई नहीं।
कॉलेज की बुक कभी खोली है?
कॉलेज की बुक से क्या सीख लिया तुमने?
तो वही तो ना, तो इससे क्या सीखेगा?
यार इससे बहुत कुछ सीखा। एक बुक आती है ट्रेडिंग की,
कभी पढ़ी है क्या?
पढ़ी है नहीं, एक बुक आती है ट्रेडिंग वाले।
ग्रेड ग्रेड शीट नाम है बुक का, नाम नहीं आता वो ही पढ़ के और बैट पढ़ी है।
ਸਰ, ਉਹ ਕਿਹੜਾ ਬੱਸ ਦੇਖਣ ਲੱਗਿਆ।
ਮੇਲਾ ਦੇਖਣ ਤੋਂ ਬਾਅਦ ਸੁਖਵਿੰਦਰ ਪੰਡੋਰੀ ਵੀਰ ਕਹਿੰਦਾ ਆਪਾਂ ਡਿਕੈਥਲੋਨ ਵੀ ਚੱਲੀਏ, ਤੇ ਸਬੱਬ ਬਣ ਗਿਆ। ਫਿਰ ਅਸੀਂ ਕਿਹਾ ਚਲੋ ਡਿਕੈਥਲੋਨ ਵੀ ਜਾ ਆਉਂਦੇ ਹਾਂ, ਤੇ ਉਸ ਤੋਂ ਬਾਅਦ ਫਿਰ ਬਾਈ ਅਸੀਂ ਨਿਕਲ ਗਏ ਡਿਕੈਥਲੋਨ। ਆਪਾਂ ਆ ਗਏ ਡਿਕੈਥਲੋਨ। ਡਿਕੈਥਲੋਨ ਤੋਂ ਕੁਛ ਚੀਜ਼ ਦੇਖਦੇ ਹਾਂ, ਇੱਕ ਅੱਧੀ ਆਈਟਮ ਕੋਈ। ਡਿਕੈਥਲੋਨ
ਸਪਿਨ ਕਰਤਾ ਹੈ।
ਟਵਾਲਾ ਬਿਟਵੈਨ।
ਸਾਰਿਆਂ ਨਾਲੋਂ ਪਹਿਲਾਂ ਬਿਟਵਿਨ ਦਾ ਮਾਡਲ ਆ ਬਹੁਤ ਵਿਕਿਆ ਗਾ ਇਹਨਾਂ ਦਾ, ਬਹੁਤ ਸੋਹਣਾ ਮਾਡਲ ਸੀਗਾ ਇਹ, ਇੰਨਾ ਸਾਈਕਲ ਵਿਕਿਆ ਨਾ, ਇਹਨੇ ਪਹਿਚਾਣ ਬਣਾਈ ਡਿਕੈਥਲੋਨ ਦੀ। ਤੇ ਉਸ ਤੋਂ ਬਾਅਦ ਆ ਬੋਤਲਾਂ ਤੇ ਹੈਲਮਟ ਵਗੈਰਾ ਤੇ ਆ।
ਆਹ ਕੰਫਰਟੇਬਲ ਸੀਟ ਹੁੰਦੀ ਆ, ਜਿਵੇਂ ਕਈ ਵਾਰ ਆਪਾਂ ਨੂੰ ਸੱਜਣ ਮਿੱਤਰ ਕਹਿ ਦਿੰਦੇ ਆ ਨਾ ਵੀ ਹਾਂ ਸੀਟ ਦਾ ਬਾਈ ਕੀ ਕਰੀਏ, ਆਹ ਬਿਟਵਿਨ ਡਿਕੈਥਲੋਨ ਤੋਂ ਆਹ ਸੀਟ ਮਿਲਦੀ ਆ ਇੱਕ ਪੂਰੀ ਵਧੀਆ ਚ ਇਹ ਬਿਟਵਿਨ। ਟਰਾਈਵਨ ਆ ਗਈਆਂ, ਡਰੋਪ ਹੈਂਡਲ,
ਦੇਖ ਇਹਨਾਂ ਦੀ ਬ੍ਰੇਕ ਵੀ ਹੈ।
ਡਰੋਪ ਹੈਂਡਲ ਦੇ ਵਿੱਚ ਵੀ ਬ੍ਰੇਕ ਆ ਗਈ ਇਹ। ਟਰਾਈਵਨ ਹੰਡਰਡ ਦੇ ਵਿੱਚ ਵੀ ਬ੍ਰੇਕ ਤੇ ਇੱਕ ਸੌ ਵੀਹ ਦੇ ਵਿੱਚ ਜ਼ਿਆਦਾ। ਆਹ ਬੋਤਲਾਂ ਆ ਗਈਆਂ ਪਾਣੀ ਵਾਲੀਆਂ, ਗਲਵਜ਼ ਆ ਗਏ, ਹੈਲਮਟ ਆ ਗਏ। ਰਿਵਰ ਸਾਈਡ ਇੱਕ ਸੌ ਵੀਹ। ਕ੍ਰਿਕਟ ਦਾ ਸਮਾਨ ਆ ਗਿਆ ਭਾਈ, ਕ੍ਰਿਕਟ ਦਾ ਹੈ। ਇਹਦਾ ਰੇਟ ਕੀ ਲਿਖਿਆ ਹੋਇਆ
ਐਡੀ ਕਿਹੜੀ
ਹੈਂ?
ਜਵਾਬ ਨੂੰ ਲੈ ਕੇ
ਹਾਂ ਨਹੀਂ, ਆਹ ਸੋਹਣੀ ਆ ਬਿਨਾਂ ਪੈਡਲ ਤੋਂ। ਇਹ ਕਿੰਨੇ ਦੀ ਆ ਗਈ? ਚੁਰੰਜਾ। ਵਧੀਆ ਬਾਈ ਵਧੀਆ। ਆਹ ਸਾਡੇ ਬਾਈ ਬਲਵੰਤ ਸਿੰਘ ਜੀ, ਕਿਵੇਂ ਹੋ?
ਵਧੀਆ ਭਾਜੀ, ਬਹੁਤ ਚੜ੍ਹਦੀ ਕਲਾ ਜੀ, ਕਰ ਕਰ
ਸੈੱਟ ਹੋ ਬਾਈ? ਚੜ੍ਹਦੀ ਕਲਾ। ਉਰੇ ਕਰਦੇ ਹੋ ਸਰਵਿਸ ਤੁਸੀਂ? ਹੈਂ, ਸਰਵਿਸ ਵਗੈਰਾ ਕਰਦੇ ਇੱਥੇ?
ਹਾਂਜੀ। ਆਪਾਂ ਬਾਈ ਇੱਥੇ ਸਾਈਕਲਿੰਗ ਸੈਕਸ਼ਨ ਵੀ ਹੋਈਦਾ, ਇੱਧਰ ਵਰਕਸ਼ਾਪ ਏਰੀਆ ਵੀ ਆਪਣਾ ਹੀ ਆ।
ਠੀਕ ਆ ਬਾਈ। ਉਹ ਵਰਕਸ਼ਾਪ ਵੱਲ ਦੇਖ ਕੇ ਨਾ ਅਸੀਂ ਕਿਹਾ, ਮੈਂ ਵੀਰੇ ਨੂੰ ਪੁੱਛਣ ਲੱਗਿਆ, ਮੈਂ ਕਿਹਾ ਬਾਈ ਲੱਗਦਾ ਨਹੀਂ ਹੈਗਾ ਇੱਥੇ ਅੱਜ ਹੋਊਗਾ, ਤੇ ਕੁਦਰਤੀ ਚਲੋ ਇੱਥੇ ਤੁਸੀਂ ਖੜ੍ਹੇ ਸੀ ਨਾ, ਤੇ ਠੀਕ ਆ ਬਾਈ।
ਅੱਛਾ ਅੱਛਾ ਜੀ।
ਲਓ ਜੀ, ਆਪਾਂ ਲੁਧਿਆਣੇ ਚੋਂ ਨਿਕਲ ਚੱਲੇ ਤੇ ਚੱਲੇ ਆ ਪੱਖੋਵਾਲ ਰੋਡ। ਪੱਖੋਵਾਲ ਤੋਂ ਸਿੱਧਾ ਸਰਾਭਾ, ਸਰਾਭੇ ਤੋਂ ਸਿੱਧਾ ਤਾਜਪੁਰ ਰੋ- ਰੋਡ, ਤਾਜਪੁਰ ਰੋਡ ਹੋ ਕੇ ਸਿੱਧਾ ਰਾਏਕੋਟ। ਹੁਣ ਪੱਖੋਵਾਲ ਵਾਲੀ ਸਾਈਡ ਜਾਂਦੇ ਆਪਾਂ ਜੋਧਾ, ਜੋਧਾ ਤੋਂ ਸਰਾਭਾ, ਸਰਾਭਾ ਵਾਲਾ ਹੋ ਕੇ ਜਦੀ ਰਾਏਕੋਟ। ਬਾਕੀ ਹੁਣ ਰੂਟ ਬਦਲਿਆ ਗਾ ਤੇ ਹੁਣ ਇਸ ਟਾਈਮ ਆਪਾਂ ਲੁਧਿਆਣੇ।
ਲਓ ਜੀ, ਆਪਾਂ ਖੜੇ ਹਾਂ ਹੁਣ ਜੋਧਾ। ਜੋਧਾ ਤੋਂ ਬਾਅਦ ਆਪਾਂ ਪਹੁੰਚਾਂਗੇ ਸਰਾਭੇ, ਗੋਲ ਗੱਪੇ ਖਾ ਕੇ ਤੇ ਚੱਲੇ ਤੋਂ ਬਾਅਦ ਸਰਾਭੇ ਨੂੰ।
ਲਓ ਜੀ, ਆਪਾਂ ਪਹੁੰਚ ਗਏ ਸਰਾਭੇ। ਸਰਾਭੇ ਸਰਾਭੇ ਤੋਂ ਸਿੱਧਾ ਰਾਏਕੋਟ। ਇੱਥੇ ਇੱਕ ਕਾਲਜ ਮਸ਼ਹੂਰ ਆ।
ਇਹ ਉਹੀ ਪਿੰਡ ਸਰਾਭਾ ਗਾ ਜਿੱਥੇ ਕਰਤਾਰ ਸਿੰਘ ਸਰਾਭਾ ਸ਼ਹੀਦ ਹੋਏ ਨੇ ਆਪਣੇ ਪੰਜਾਬ ਲਈ, ਜਿਹੜੀ ਸ਼ਹੀਦੀ ਦਿੱਤੀ ਹੈ ਜਿਨ੍ਹਾਂ ਨੇ। ਤੇ ਇੱਥੇ ਆਪਾਂ ਸਪੈਸ਼ਲ ਫੇਰ ਕਦੇ ਆਵਾਂਗੇ, ਤੁਹਾਨੂੰ ਕਰਤਾਰ ਸਿੰਘ ਸਰਾਭੇ ਦਾ ਘਰ ਦਿਖਾਵਾਂਗੇ।
ਓ ਹੋ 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 ਹੋ, ਪਟਿਆਲਾ ਚੁਰਾਨਵੇਂ, ਮਲੇਰਕੋਟਲਾ ਪੈਂਤੀ। ਆਪਾਂ ਪਹੁੰਚ ਗਏ ਜੀ ਰਾਏਕੋਟ। ਰਾਏਕੋਟ ਮੁੜਦੇ ਵਾਪਸੀ ਤੇ ਪਹੁੰਚ ਗਏ ਰਾਏਕੋਟ। ਪੱਖੋਵਾਲ ਸਾਈਡ ਤੋਂ ਦੀ ਆਏ ਅਸੀਂ, ਸਰਾਭਾ ਜੋਧਾ ਹੋ ਕੇ ਇਹ ਆਪਾਂ ਪਹੁੰਚਣ ਵਾਲੇ ਆ ਰਾਏਕੋਟ। ਆ ਗਏ, ਆ ਗਏ ਰਾਏਕੋਟ ਪਿਆ ਵੀ ਆਪਦੇ ਸ਼ਹਿਰ ਆ ਗਏ ਭਾਈ।
ਹੁਣ ਇੱਥੇ ਐਨਰਜੀ ਡਰਿੰਕ
ਰਾਏਕੋਟ ਤਾਜਪੁਰ ਚੌਂਕ। ਹਾਂਜੀ ਹਾਂ, ਆਪਣੇ ਨਾਲ ਸੁਖਵਿੰਦਰ ਪੰਡੋਰੀ ਹੈ।
ਲੀਟਰ ਲੀਟਰ ਲਾਵਾਂਗੇ ਇੱਕ ਅੱਜ, ਹਨਾ ਬਲਦੀਪ ਭਾਈ?
ਹਾਂਜੀ ਸੁਖਵਿੰਦਰ ਜੀ, ਕਿਵੇਂ ਰਿਹਾ ਆਪਣਾ ਅੱਜ ਫਿਰ ਸਰਸ ਮੇਲਾ?
ਬਹੁਤ ਬਹੁਤ ਵਧੀਆ ਨਜ਼ਾਰਾ ਆ ਗਿਆ ਮੇਲੇ ਦਾ, ਗਿਆ ਲੁਤਫ ਲੈ ਲਿਆ।
ਸਰਸ ਮੇਲਾ ਨਜ਼ਾਰਾ। ਹਾਂ ਹਾਂ, ਉਦੋਂ ਬਾਅਦ ਆਪਾਂ ਡਿਕੈਥਲੋਨ ਦਾ ਟਾਈਮ ਕੱਢ ਲਿਆ ਨਾ।
ਹੂੰ ਉਹ ਵੀ ਦੇਖ ਲਿਆ।
ਸਹੀ ਆ, ਸਹੀ ਆ,
ਹਾਂਜੀ,
ਨਜ਼ਾਰਾ ਰਿਹਾ ਫੁੱਲ। ਤੇ ਹੁਣ ਟਾਈਮ ਹੋ ਗਿਆ ਭਾਈ ਛੇ ਵੱਜ ਗਏ, ਛੇ ਵੱਜ ਗਏ ਤੇ ਅਸੀਂ ਪਹੁੰਚ ਚੁੱਕੇ ਹਾਂ ਰਾਏਕੋਟ।
ਕਿਵੇਂ ਕਹਿੰਦਾ? ਹਾਂ ਹਾਂ, ਸਾਰੀ ਵੇਚ ਦੇ। ਹਾਂ।
ਆਪਾਂ ਪਹੁੰਚ ਗਏ ਸਾਢੇ ਸੱਤ ਵਜੇ ਪਿੰਡ ਮਾਣਕੀ। ਪਿੰਡ ਮਾਣਕੀ ਪਹੁੰਚ ਗਏ ਤੇ ਸਾਡੇ ਪਿੰਡ ਚੱਲਦੀ ਆ ਵਾਲੀਬਾਲ ਇਸ ਟਾਈਮ।
ਸਾਢੇ ਸੱਤ ਪਿੰਡ ਐਂਟਰੀ ਹੋ ਗਈ, ਹਨੇਰਾ ਹੋ ਚੁੱਕਿਆ, ਟਾਈਮ ਨਾਲ ਆ ਗਏ ਫਿਰ ਵੀ। ਉੱਥੋਂ ਅਸੀਂ ਚੱਲੇ ਸੀ ਤਿੰਨ ਕੁ ਵਜੇ, ਤਿੰਨ ਚਾਰ ਕੁ ਵਜੇ ਮੰਨ ਲਓ ਉੱਥੋਂ ਚੱਲੇ ਸੀ ਤੇ ਵਧੀਆ ਹੌਲੀ ਹੌਲੀ ਪਹੁੰਚ ਗਏ। ਲਓ ਜੀ, ਆਪਾਂ ਪਹੁੰਚ ਗਏ ਸਾਢੇ ਸੱਤ ਆਪਣੇ ਘਰ ਤੇ ਆਪਣਾ ਸਾਈਕਲ ਨੇ ਅੱਜ ਦਿੱਤਾ ਪੂਰਾ ਸਾਥ। ਮਰੀਡਾ ਨੇ ਹਾਈਬ੍ਰਿਡ ਦੇ ਵਿੱਚ ਮਰੀਡਾ ਨੌਂ ਤਿੰਨ ਇਹਦੇ ਗੇਅਰ ਸੀ ਤੇ ਬਹੁਤ ਸੋਹਣਾ ਹਾਈਡ੍ਰੋਲਿਕ ਬ੍ਰੇਕਾਂ ਤੇ ਵਧੀਆ ਸਾਥ ਦਿੱਤਾ ਇਹਨੇ ਅੱਜ ਆਪਣਾ। ਮੰਨ ਲਓ ਅੱਜ ਦੀ ਰਾਈਡ ਹੋ ਗਈ ਆਪਣੀ ਇੱਕ ਸੌ ਵੀਹ ਕਿਲੋਮੀਟਰ।